ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਦੁਪਹਿਰ ਦਾ ਹੋਇਆ ਵਾ ਟਾਈਮ, ਪ੍ਰਸ਼ਾਦਾ ਪਾਣੀ ਛਕ ਕੇ ਹਟੇ ਤੇ ਦੁੱਧ ਦਵਾਏ ਤਾਂ ਜੀ ਮੈਂ, ਤੇ ਬਾਈ ਕਹਿੰਦਾ ਵੀ ਪਨੀਰੀ ਭਰ ਕੇ ਆਉਣੀ ਆ। ਭਾਈ ਬਾਈ ਤਾਂ ਚਲੋ ਖੇਤਾਂ ਵਿੱਚ ਤਾਂ ਮੈਂ ਹੁਣ ਆਇਆ ਤਾਂ ਬਾਈ ਕਹਿੰਦਾ ਵੀ ਯੂਰੀਆ ਲੈ ਕੇ ਆਣਾ, ਇੱਕ ਥੋੜਾ ਡੀਜ਼ਲ ਘੱਟ ਤਾਂ ਇੰਜਣ 'ਚ ਡੀਜ਼ਲ ਲੈ ਕੇ ਆਇਆ ਤੇ ਇੱਕ ਯੂਰੀਆ ਔਰ ਜਿੰਕ ਮਾਰਨੀ ਆ ਜੀ ਅੱਜ ਪਨੀਰੀ 'ਚ ਛੱਟਾ, ਹੈਨਾ। ਪਹਿਲਾਂ ਭਰ ਲਈਏ ਪਨੀਰੀ ਨੂੰ, ਪਨੀਰੀ ਨੂੰ ਭਰ ਕੇ ਫੇਰ ਛੱਟਾ ਮਾਰਾਂਗੇ ਜੀ ਆਪਾਂ ਪਨੀਰੀ ਵਿੱਚ, ਹਨਾ। ਤੇ ਬਾਕੀ ਚਲੋ ਦੇਖਦੇ ਆ ਫਿਰ। ਹੁਣ ਪਨੀਰੀ ਤਾਂ ਆਪਣੀ ਵੈਸੇ ਵਧੀਆ ਭੱਜੀ ਜਾਂਦੀ ਹੈ ਜੀ। ਪਨੀਰੀ ਨੂੰ ਤੁਹਾਨੂੰ ਮੈਂ ਨਿਗਾਹ ਮਰਾਉਣਾ, ਇਹ ਉਹੀ ਪਨੀਰੀ ਆ ਜਿਹੜੀ ਮੈਂ ਤੁਹਾਨੂੰ ਕੱਲ ਪਰਸੋਂ ਦਿਖਾਈ ਤੀ, ਹਨਾ। ਤੇ ਅੱਜ ਇਹਦੇ 'ਚ ਹੁਣ ਯੂਰੀਆ ਪਹਿਲੇ ਦਿਨ ਵੱਜਣਾ। ਯੂਰੀਆ ਮਾਰੇ ਤੇ ਪਨੀਰੀ ਦਾ ਰੁੱਖ ਜਿਹੜਾ ਉਹ ਲੱਗੇ ਦਿਖਣ ਲੱਗ ਜਾਂਦਾ। ਇੱਕ ਦੋ ਦਿਨਾਂ ਤੱਕ ਇਹ ਇਹੀ ਪਨੀਰੀ ਭੱਜੀ ਫਿਰੂਗੀ ਜੀ, ਹਨਾ। ਬਸ ਦੋ ਕੁ ਦਿਨ ਦੀ ਗੱਲ ਹੈ, ਦੋ ਕੁ ਦਿਨ ਦੇ ਇਹਨੂੰ ਇੱਕ ਦੋ ਦਿਨ ਇੱਕ ਦੋ ਵਾਰ ਪਾਣੀ ਲੱਗ ਗਿਆ, ਯੂਰੀਆ ਵੱਜ ਕੇ ਗੈਲ ਪਾਤੀ ਆਪਾਂ ਤੇਤੀ ਪਰਸੈਂਟ ਜਿੰਕ, ਤੇ ਬਸ ਜ਼ਿਆਦਾ ਨਹੀਂ ਆਪਾਂ ਹੋਰ ਕੋਈ ਨਹੀਂ ਇਹੋ ਜਿਹੀ ਆਈਟਮ ਕੋਈ ਨਹੀਂ ਪਾਈ ਦੀ। ਬਸ ਆਹੀ ਦੋ ਚੀਜ਼ਾਂ ਜਿਹੜੀਆਂ ਭਾਈ ਹੁਣ ਪਾਉਣੀਆਂ ਇਸੇ ਦੋ। ਕਈ ਹੁੰਦਾ ਜੀ ਵੀ ਪਾ ਲਓ ਜੀ ਆਹ ਮਿਲਦਾ ਸਮਾਨ ਫਲਾਣੀ ਦੁਕਾਨ ਤੇ ਆਹ ਮਿਲਦਾ, ਹਨਾ। ਉਹ ਕੰਮ ਨਹੀਂ ਜੀ ਆਪਾਂ ਕਰੀਦਾ। ਆਪਾਂ ਤਾਂ ਬਸ ਜਿਹੜੀ ਚੀਜ਼ ਵਰਤੀ ਵੀ ਆ ਉਹਦੇ ਪਰ ਯਕੀਨ ਰੱਖੋ। ਜੇ ਆਪਾਂ ਐਵੇਂ ਕਹੀਏ ਵੀ ਲੋਕਾਂ ਦੀਆਂ ਗੱਲਾਂ ਮਾਰ ਕੇ ਹਨਾ ਸੁਆਹ ਕੇ ਪਾਈ ਜਾਈਏ, ਉਹਦਾ ਵੀ ਕੋਈ ਫਾਇਦਾ ਨਹੀਂ। ਤੇ ਹੁਣ ਲੱਗੇ ਆ ਜੀ ਸਮਾਨ ਪਾਉਣ। ਪਹਿਲਾਂ ਤਾਂ ਤੁਸੀਂ ਨਿਗਾਹ ਮਾਰੋ ਪਨੀਰੀ ਨੂੰ। ਆਹ ਦੇਖੋ ਜੀ ਪਨੀਰੀ ਹੈ, ਪਨੀਰੀ ਆਪਣੀ ਵਧੀਆ ਐਨ ਭੱਜੀ ਜਾ ਰਹੀ ਆ। ਤੇ ਜਿੱਥੇ ਜਿੱਥੇ ਪੈਰਾਂ ਦੇ ਨਿਸ਼ਾਨ ਆ ਉੱਥੇ ਉੱਥੇ ਮਾੜੀ ਮੋਟੀ ਹੈਗੀ ਆ, ਜਿੱਥੇ ਜਿੱਥੇ ਪੈ ਪੈਰ ਪੈਰ ਰੱਖੋਗੇ। ਤੇ ਇਹ ਵੀ ਥੋੜਾ ਜਿਹਾ ਨਾ ਬੀਜ ਸਾਡਾ ਪੂਰਾ ਪੂਰਾ ਹੀ ਆਇਆ, ਨਹੀਂ ਤਾਂ ਜੇ ਇੱਕ ਵਾਰ ਛੱਟਾ ਹਲਕਾ ਹਲਕਾ ਜਿੱਥੇ ਨੂੰ ਪੈੜਾਂ ਪਈਆਂ ਵੀਆਂ ਬਾਹਰ ਤੇ ਵੱਜ ਜਾਂਦਾ, ਫੇਰ ਤਾਂ ਜਮੇ ਹੀ ਨਹੀਂ ਪਤਾ ਲੱਗਦਾ ਪੈੜਾਂ ਦਾ। ਚਲੋ ਫੇਰ ਵੀ ਵਧੀਆ ਹੋ ਗਈ ਪਨੀਰੀ ਐਨ, ਇੱਕ ਵਾਰ ਰੇਹ ਦਾ ਛੱਟਾ ਵੱਜਣ ਦੀ ਦੇਰ ਆ, ਵਧੀਆ ਹੋ ਜਾਣੀ ਐਨ ਟੌਪ ਦੀ ਪਨੀਰੀ ਇਹ। ਤੇ ਹੁਣ ਕਰਦੇ ਆ ਜੀ ਫੇਰ ਇੰਜਣ ਚਾਲੂ, ਹੈਨਾ। ਇੰਜਣ ਚਾਲੂ ਕਰਕੇ ਇਹਨੂੰ ਭਰ ਲਈਏ ਪਹਿਲਾਂ। ਤੇ ਇੱਕ ਉੱਧਰ ਆ ਪਨੀਰੀ ਜਿਹੜੀ ਆਪਾਂ ਬਾਅਦ ਚ ਬੀਜੀ, ਉਹਨੂੰ ਵੀ ਤੁਹਾਡੀ ਨਿਗਾਹ ਮਰਾਉਂਦਾ ਮੈਂ ਆ। ਲਓ ਜੀ, ਕਾਵੀ ਪਨੀਰੀ ਆਪਣੇ ਇਹ ਬਾਅਦ ਮਾ ਬੀਜੀ ਤੀ ਲੇਟ, ਜੰਮ ਇਹਦਾ ਵੀ ਬਹੁਤ ਵਧੀਆ ਪਨੀਰੀ ਦਾ, ਐਨ ਕੱਲਾ ਕੱਲਾ ਦਾਣਾ ਐਨ ਵਧੀਆ ਜੰਮਿਆ ਏ। ਦੇਖ ਸਕਦੇ ਆ ਤੁਸੀਂ, ਸਾਰਾ ਕਿਆਰਾ ਐਨ ਟੌਪ ਦਾ ਜੰਮਿਆ ਏ। ਤੇ ਇਹ ਕਿਆਰਾ ਇਹਦੇ ਵਿੱਚ ਛੱਟਾ ਮਾਰਿਆ ਹੋਇਆ ਸਾਰੇ ਹੀ ਬਾਹਰ ਖੜ ਕੇ, ਇਹਦੇ ਵਿੱਚ ਨਹੀਂ ਜੀ ਪੈਰ ਰੱਖਿਆ ਵਾ, ਇਹਦੇ ਵਿੱਚ ਸਾਰਾ ਛੱਟਾ ਬਾਹਰ ਖੜ ਕੇ ਮਾਰਿਆ ਹੋਇਆ ਏ। ਇਹ ਕਿਆਰਾ ਇਸ ਪਨੀਰੀ ਨਾਲੋਂ ਵੀ ਟੌਪ ਦਾ ਜੰਮੂਗਾ।
ਇਹ ਪਨੀਰੀ ਦੀ ਪਨੀਰੀ ਦਾ ਜਿਹੜਾ ਜਾਮਾ ਉਹੀ ਦੱਸਦਾ। ਇਹ ਕਿਆਰਾ ਆਹ ਪਨੀਰੀ ਨਾਲੋਂ ਵੀ ਵਧੀਆ ਜੰਮਣਾ ਹੈ। ਤੇ ਚਲੋ ਬਾਕੀ ਮਾਲਕ ਦੇ ਹੱਥ ਆ ਜੀ। ਤੇ ਬਾਕੀ ਹੁਣ ਲੱਗਿਆ ਜੀ ਹੈਂਡਲ ਮਾਰਨ, ਤੇ ਫਿਰ ਭਰ ਕੇ ਇਹਨੂੰ ਆ ਯੂਰੀਆ ਆਪਾਂ ਲਿਆਂਦਾ ਹੋਇਆ ਨਾਲ, ਥੈਲਾ ਡਾਏ ਦਾ ਇਹ ਵਿੱਚ ਹੈ ਯੂਰੀਆ ਇਹਦੇ, ਤੇ ਜਿੰਕ ਰਲਾ ਲਈ ਵੀ ਇਹਦੇ ਚ ਆਪਾਂ। ਬਾਕੀ ਮਾਰ ਦੇਣਾ ਹੁਣ ਛੱਟਾ, ਤੇ ਫੇਰ ਦੇਖੋ ਤੁਹਾਨੂੰ ਦੋ ਦਿਨ ਤੱਕ ਨਿਗਾਹ ਮਰਾਵਾਂਗੇ ਫਿਰ ਵੀ ਪਨੀਰੀ ਕਿਆ ਕਹਿੰਦੀ ਆ। ਲਓ ਜੀ ਬਾਈ ਹੁਣ ਲੱਗਿਆ ਹੈਂਡਲ ਮਾਰਨ ਅੰਦਰ। ਕੋਠੇ ਦੀਆਂ ਟੀਨਾਂ ਵੀ ਭਾਈ ਹਨੇਰੀ ਚ ਉੜ ਗਈਆਂ। ਲਓ ਜੀ ਹਾਂ ਚੱਕ ਲਾ ਚੱਕ ਲਾ ਚੱਕ ਲਾ, ਹੌਲੀ ਹੌਲੀ ਚੱਕੂਗਾ, ਹੌਲੀ ਹੌਲੀ ਚੱਕੂਗਾ। ਚੱਕ ਲਾ ਚੱਕ ਲਾ ਚੱਕ ਲਾ ਚੱਕ ਲਾ। ਓ ਵਾਹ ਵੀ ਵਾਹ, ਚੱਕ ਲਿਆ ਪਾਣੀ। ਲਓ ਜੀ ਪਾਣੀ ਗਿਆ ਆਪਣਾ ਚੱਲ, ਪਨੀਰੀ ਭਰ ਕੇ ਫੇਰ ਮਾਰਦੇ ਆ ਛੱਟਾ। ਲਓ ਜੀ ਰੇ ਆਪਾਂ ਨੇ ਮਾਰਤਾ ਇਹਦੇ ਚ, ਹੈਂ। ਤੇ ਆ ਪਾਣੀ ਲੱਗੇ ਤੇ ਪਨੀਰੀ ਦੇਖੋ ਕਿਆ ਵਧੀਆ ਐਨ ਹਨਾ। ਤੇ ਕਿਤੇ ਜਿੱਥੇ ਨੀਵਾਂ ਕਿਆਰਾ ਉੱਥੇ ਮਾੜੀ ਜਿਹੀ ਡੁੱਬ ਗਈ। ਤੇ ਬਾਕੀ ਪਨੀਰੀ ਇੱਕ ਨੰਬਰ ਆ। ਇਹੀ ਪਨੀਰੀ ਤੁਹਾਨੂੰ ਪਰਸੋਂ ਨੂੰ ਗੇੜਾ ਮਰਾਉਣਾ, ਦੇਖਿਓ ਪਨੀਰੀ ਕਿਆ ਕਹਿੰਦੀ ਆ। ਇਹ ਨੋਟ ਰੱਖਿਓ ਗੱਲ, ਪਰਸੋਂ ਨੂੰ ਇਹੀ ਪਨੀਰੀ ਐਨ ਤੁਹਾਨੂੰ ਧਰਤੀ ਢੱਕਣ ਦੀ ਢੱਕਦੀ ਦਿਖੂਗੀ ਐਨ ਬਿਲਕੁਲ। ਤੇ ਬਾਕੀ ਹੁਣ ਉਹ ਵਾਲੀ ਵਿੱਚ ਹਜੇ ਪਾਣੀ ਆਪਾਂ ਪਾਇਆ ਨਹੀਂ, ਇਹ ਪਾਣੀ ਇਹਦੇ 'ਚ ਤਾਂ ਨਹੀਂ ਪਾਇਆ ਥੋੜ੍ਹਾ ਜਿਹਾ, ਮਤਲਬ ਹੁਣ ਕਿਉਂਕਿ ਸ਼ਾਮ ਦਾ ਟਾਈਮ ਹੋ ਗਿਆ, ਸਮਝ ਲਓ ਤਿੰਨ ਵੱਜ ਗਏ, ਤਿੰਨ ਤੇ ਲਾ ਲਓ ਤੁਸੀਂ ਹਿਸਾਬ, ਹੁਣ ਤੇ ਤਾਂ ਸ਼ਾਮ ਹੀ ਹੋ ਜਾਣੀ, ਹੁਣ ਤੇ ਤਾਂ ਕੋਈ ਪਾਣੀ ਪਾਉਣ ਦੀ ਲੋੜ ਨਹੀਂ, ਕੱਲ੍ਹ ਨੂੰ ਸਵੇਰੇ ਭਰਾਂਗੇ ਇਹਨੂੰ, ਨਾਲੇ ਮਾੜੀ ਜਿਹੀ ਹਵਾ ਲੱਗ ਜੂਗੀ ਹੈ ਨਾ। ਤੇ ਚਲੋ ਫਿਰ ਚੱਲਦੇ ਹਾਂ ਜੀ ਹੁਣ ਘਰ ਨੂੰ। ਲਓ ਜੀ ਆਪਣਾ ਕੁੱਪ ਵਾਲਾ ਕੰਮ ਵੀ ਭਾਈ ਲੱਗ ਚੱਲਿਆ ਸਿਰੇ। ਕੁੱਪ ਉਹ ਵਾਲੀ ਤੂੜੀ ਸਾਰੀ ਪੈ ਕੇ ਜਿਹੜੀ ਉੱਧਰ ਪਈ ਤੀ ਆ ਉੱਥੇ ਤੱਕ ਤੂੜੀ ਪਈ ਤੀ, ਉਹ ਸਾਰੀ ਪੈ ਕੇ ਵੀ ਤੂੜੀ ਕੁੱਪ ਰਹਿ ਗਿਆ ਹਜੇ। ਹੁਣ ਇਹ ਮੁੰਡੇ ਸਗੋਂ ਇੱਧਰੋਂ ਲੱਗੇ ਵੀ ਭਾਈ ਚੱਕਣਾ, ਉੱਥੇ ਟੋਏ 'ਚ ਤੂੜੀ ਪਈ ਆ, ਉਹ ਵਾਲੀ ਲੱਗੇ ਵੀ ਚੱਕ ਕੇ ਪਾਉਣ। ਤੇ ਚਲੋ ਢਾਲ ਢੋਲ ਤਾਂ ਵਧੀਆ ਕੱਢਤੀ ਕੁੱਪ ਦੀ ਵੈਸੇ ਇਹਨਾਂ ਨੇ। ਦੇਖੋ ਕੁੱਪ ਵੀ ਤੂੜੀ ਬਹੁਤ ਖਿੱਚ ਜਾਂਦਾ। ਦੇਖ ਲਓ ਕੁੱਪ ਤਕਰੀਬਨ ਮੇਰੇ ਖਿਆਲ ਨਾਲ ਕਈ ਟਰਾਲੀਆਂ ਪਈਆਂ ਤੀਆਂ ਉੱਥੇ, ਉਹ ਸਾਰੀ ਤੂੜੀ ਖਿੱਚ ਕੇ ਵੀ ਸਮਝ ਲਓ ਹੋਰ ਪਾਉਣੀ ਪੈ ਗਈ ਸਾਨੂੰ ਦੂਜੀ ਸਾਈਡ ਤੇ। ਹੈਂ ਵਾਹਿਗੁਰੂ। ਤੇ ਖੜ ਵੀ ਆਪਣੀ ਹੋਰ ਆਉਣੀ ਆ ਭਾਈ। ਖੜ ਇਹ ਰਹਿ ਗਏ ਪੂਲੇ ਆਪਣੇ ਕੋਲ ਤਿੰਨ, ਤਿੰਨ ਛੇ ਤੇ ਤਿੰਨ ਨੌ ਤੇ ਤਿੰਨ ਬਾਰਾਂ, ਬਾਰਾਂ ਪੂਲੇ ਖੜਦੇ ਆ ਜੀ। ਤੇ ਕੁਛ ਇਹਦੇ ਚੋਂ ਆਹ ਨਿਕਲ ਜਾਂਦਾ ਆੜ ਕਬਾੜ, ਕੋਈ ਗਲਿਆ ਵਾ, ਕੋਈ ਟਾਂਡੇ ਨਿਕਲ ਜਾਂਦੇ ਆ। ਨਾ ਟਾਂਡੇ ਕਹਿ ਤਾਂ ਕਾਨੇ, ਕਾਨੇ ਫਿਰ ਵਿੱਚ ਲੱਗਦੇ ਨਹੀਂ, ਕਿਉਂਕਿ ਕਾਨਿਆਂ ਆਹ ਕਾਨੇ ਵਾਲਾ ਮਾਲ ਨਿਕਲਿਆ ਵਾ ਸਾਰਾ। ਦੇਖੋ ਇਹ ਜਿਹੜਾ ਆਹ ਮੋਟਾ ਕਾਨਾ ਹੁੰਦਾ ਨਾ, ਇਹ ਨਹੀਂ ਵਿੱਚ ਲੱਗਦਾ, ਇਹ ਲੱਕੜ ਟਾਈਪ ਹੀ ਹੁੰਦਾ ਸਮਝ ਲਓ, ਇਹ ਨਹੀਂ ਲੱਗਦਾ। ਜਿੰਨੀ ਵਿੱਚ ਬਰੀਕ ਕਾਹੀ ਲੱਗੂਗੀ, ਆਹ ਕਾਹੀ ਲੱਗੀ ਵੀ ਸਾਰੀ, ਜਿਹੜੀ ਕਾਹੀ ਹੁੰਦੀ ਆ ਨਾ, ਇਹ ਨਹੀਂ ਜੀ ਪਾਣੀ ਪੈਣ ਦਿੰਦੀ ਕੁੱਪ 'ਚ। ਆਹ ਦੇਖੋ ਇਹ ਕਾਹੀ ਆ ਸਾਰੀ, ਵਿੱਚ ਲੱਗਿਆ ਵਾ ਵੀ ਐਂ ਦਾ ਕਾਨਾ ਥੱਲੇ ਥੱਲੇ ਚੱਲ ਜਾਂਦਾ, ਉੱਪਰ ਨਹੀਂ ਜਮਾ ਵੀ ਚੱਲਦਾ। ਤੇ ਤੂੜੀ ਤਾਂ ਹਜੇ ਵੀ ਇਹ ਕੁੱਪ ਨੇ ਜੇ ਜ਼ਿਆਦਾ ਨਹੀਂ ਤਾਂ ਹੋਰ ਇਹਨੇ ਪੰਜ ਛੇ ਟਰਾਲੀਆਂ ਖਿੱਚ ਜਣੀਆਂ ਦੀਆਂ, ਵੱਧੇ ਖਿੱਚ ਜਣੀਆਂ ਦੀਆਂ ਇੱਥੋਂ। ਆ ਦੇਖੋ ਇੱਥੋਂ ਫਿਰ ਸਾਨੂੰ ਜਦ ਦੇਖਿਆ ਵੀ ਤੂੜੀ ਘਟ ਜਣੀ, ਫਿਰ ਇੱਕੇ ਲਖਤ ਮੋੜਨਾ ਪਿਆ ਜੀ ਇਹ। ਹਜੇ ਅਸੀਂ ਕਹਿੰਦੇ ਤੇ ਵੀ ਉੱਪਰ ਜਾ ਕੇ ਮੋੜੂਗੇ ਤੂੜੀ ਵੱਧ ਜਾਣੀ, ਪਰ ਇਹ ਮੋੜਨਾ ਪੈ ਗਿਆ ਜੀ ਐਟ ਏ ਟਾਈਮ, ਕਿਉਂਕਿ ਤੂੜੀ ਘਟ ਗਈ ਤੀ। ਹੁਣ ਜਿਹੜੀ ਤੂੜੀ ਆਪਾਂ ਨੇ ਬਾਹਰ ਰੱਖੀ ਹੋਈ ਤੀ, ਉਹੀ ਤੂੜੀ ਇਹਦੇ ਵਿੱਚ ਲੱਗੇ ਵੇ ਪਾਉਣ, ਜਿਹੜੀ ਮੰਨ ਲਓ ਇੱਕ ਦੋ ਮਹੀਨਿਆਂ ਬਾਅਦ ਵਿੱਚ ਖਿਲਾਉਣੀ ਤੀ ਆਪਾਂ, ਉਹੀ ਤੂੜੀ ਚੱਲ ਰਹੀ ਹੈ ਜੀ ਹੁਣ ਇਹਦੇ ਵਿੱਚ ਪੈਣ ਲੱਗੀ ਵੀ। ਤੇ ਉੱਦਾਂ ਢਾਲ ਚਲੋ ਵਧੀਆ ਬਣ ਗਈ, ਫਿਰ ਵੀ ਵਧੀਆ ਬਣ ਬੰਨ ਹੋ ਗਿਆ ਕੁੱਪ ਐਨ। ਤੇ ਲਓ ਜੀ ਦੇਖੋ ਕੁੱਪ ਹਨਾ, ਆਹ ਰੱਸੀਆਂ ਆਪਣੀਆਂ ਜਿਹੜੀਆਂ ਪਰਾਲੀ ਦੀਆਂ ਗੱਠਾਂ ਰੱਖੀਆਂ ਦੀਆਂ ਨਾ ਅਸੀਂ, ਹੁਣ ਮਸ਼ੀਨ ਆ ਗਈ ਨਾ, ਗੱਠਾਂ ਬੰਨ ਬੰਨਣ ਲੱਗ ਗਈ ਪਰਾਲੀ ਦੀਆਂ, ਉਹੀ ਰੱਸੀ ਇੱਥੇ ਤੱਕ ਕੰਮ ਆ ਗਈ। ਤੇ ਗਾਹਾਂ ਫਿਰ ਆਹ ਵਾਲਾ ਬਾਣ ਲੈ ਕੇ ਆਂਦਾ ਮੈਂ, ਆਹ ਪੈਰਾਸ਼ੂਟ ਵਾਲਾ ਲਾਲ ਰੰਗ ਦਾ, ਇੱਥੇ ਤੱਕ ਤਾਂ ਇਹੀ ਰੱਸੀਆਂ ਨੇ ਸਾਰਤਾ ਆਪਣਾ। ਉੱਦਾਂ ਟੈਟ ਵਧੀਆ ਕਰਿਆ ਵਾ ਇਹਨਾਂ ਨੇ ਮੁੰਡਿਆਂ ਨੇ, ਵੈਸੇ ਤਵਾਈ ਚੰਗੀ ਕਰੀ ਵੀ ਆ, ਨਹੀਂ ਕਈ ਬੰਦੇ ਤਾਂ ਤਵਾਈ ਨਹੀਂ ਜੀ ਕਰਦੇ ਚੰਗੀ ਤਰ੍ਹਾਂ, ਤਾਰ ਢਿੱਲੀ ਹੋ ਰਹਿ ਜਾਂਦੀ ਆ। ਖਿੱਚ ਲਾ, ਅੱਧੀ ਥੱਲੇ ਆ ਗਈ। ਚੱਲ ਕੋਈ ਨਾ, ਪੌੜੀ ਛੋਟੀ ਰਹਿ ਗਈ, ਪੌੜੀ ਜੋੜ ਲਓ ਆਹ ਦੂਈ ਪੌੜੀ ਛੋਟੀ ਕਰਕੇ ਪੰਡ ਪੁੱਜਦੀ ਨਹੀਂ ਉੱਪਰ ਚੰਗੀ ਤਰ੍ਹਾਂ, ਤੇ ਤਾਂ ਕਰਕੇ ਹੈ। ਹਾਂ ਮਿਰਚਾਂ ਕਿੱਥੇ ਤੋੜ ਲੀਆਂ ਜਵਾਨਾਂ ਨੇ, ਮਿਰਚਾਂ ਦਾ ਲਿਫਾਫਾ ਭਰੀ ਫਿਰਦੇ ਆ। ਤੇ ਲੱਗਿਆ ਵਾ ਹੋਣਾ ਬੂਟਾ ਕਿਤੇ। ਲਓ ਜੀ ਕੁੱਪ ਵਾਲਾ ਕੰਮ ਮਾਲਕ ਦੀ ਕਿਰਪਾ ਨਾਲ ਸਿਰੇ ਲੱਗ ਗਿਆ। ਹੁਣ ਵੀਹ ਕਪੂਲੇ ਕਹਿੰਦੇ ਸਾਨੂੰ ਖੜਦੇ ਹੋਰ ਲਿਆਣ ਦੋ, ਉਹ ਲੈ ਕੇ ਆਉਂਗੇ ਜੀ ਹੁਣ ਕੱਲ੍ਹ ਨੂੰ। ਨਾਲ ਦੇ ਪਿੰਡ ਤੇ ਲਿਆ ਹੋਣੀ ਆ, ਹੁਣ ਟਰੈਕਟਰ ਹੈ ਨਹੀਂ ਘਰਾਂ, ਬਾਈ ਗਿਆ ਵਾ ਬਹਾਈ ਕਰਨ, ਕੱਲ੍ਹ ਨੂੰ ਲੈ ਕੇ ਆਵਾਂਗੇ। ਹੁਣ ਹੁਣ ਤੰਗੜੀ ਨਾਲ ਖਿੱਚਣੀ ਉੱਪਰ ਨੂੰ।
ਪਤਾ ਨਹੀਂ ਹੁਣ ਕਿਆ ਕਰੂੰਗੇ। ਉਹ ਦੇਖੀ
डर पूरा इतना परान के डर तो दिखे नहीं तो ईंटा धऽ लेते या बुझाइए कहिए कि जो हम अथी कर।
ਅੱਖ 'ਚ ਨਾ ਮਾਰ ਲਈ। ਅੱਛਾ ਤੰਗੜੀ ਕਾ ਖਿੱਚੂਗਾ ਹੁਣ ਜਵਾਨ ਉੱਪਰ ਨੂੰ ਬਸ। ਹੋਰ ਇਹਦੇ 'ਚ ਹੁਣ ਕਿੰਨੀਆਂ ਕੁ ਪੈ ਜੂ, ਕਿੰਨੀਆਂ ਕੁ ਪੈ ਜੂ ਹੋਰ ਪੰਡਾਂ ਇਹਦੇ 'ਚ?
ये बना का है पाँच छः पल्ली पाया।
ਪੰਜ ਛੇ ਗਲ ਸਰ ਜੂ।
हम्म
ਠੀਕ ਆ।
के पर लात होके अभी जे केना बिक दिए न अयो तो अखियावा को सीधा में पूरी भीतर घुस गया ना।
ਲਓ ਜੀ, ਪੰਜ ਛੇ ਪੰਡਾਂ ਨਾਲ ਕੰਮ ਸਿਰੇ ਲੱਗ ਜਾਣਾ ਹੁਣ ਆਪਣਾ, ਨਿਬੜ ਗਿਆ ਕੰਮ। ਆ ਮਿਰਚਾਂ ਕਿੱਥੇ ਤੋੜ ਲੀਆਂ ਕਿ ਲੈ ਕੇ ਆਂਦੀਆਂ?
ले आओ लमरदार
ਲੰਬੜਦਾਰ ਲੈ ਕੇ ਆਇਆ, ਲੰਬੜਦਾਰ ਦਿਖਿਆ ਤਾਂ ਹੈ ਨਹੀਂ,
ए उठ गया दो पहर को ले आया।
ਉਹ ਦਿਖਦਾ ਹੀ ਨਹੀਂ, ਉਹ ਕਿਤੇ ਹੋਰ ਕੰਮ ਲਾਇਆ ਵਾ,
वो थोड़ा पैसा वैसा के चक्कर में है, बंदे से को पैसा भेजना है घर को।
ਪੈਸੇ ਇਕੱਠੇ ਕਰਦਾ ਫਿਰਦਾ ਹੈ।
हाँ वो जो पूरे
ਉਹ ਤੇ ਖੋ ਵੀ ਲੈ ਜਾਂਦੇ ਪੈਸੇ ਕਈ ਵਾਰ, ਖਿਆਲ ਰੱਖਿਓ।
हे लिया का या पिंडे का ना है।
ਉਹ ਉਹ ਇੱਕ ਵਾਰ ਬਾਈ एक बार बाईपास में खो लिया था उससे पैसा, बताया उसने बरिंदर से।
वो जाल। हाँ किससे क्या पता।
दो तीन लड़का आया, इसको बोलता है, वो मोटरसाइकिल पे था, इसको बोलता है इसका साइकिल का चैन उतर गया, चैन लग गया था चढ़ाउन, इसके पास में आके खड़ गया।
हाँ हाँ हाँ
वो कहना ਜਰਦਾ ਦਈ ਯਾਰ ਥੋੜਾ, ਜਾਂ ਇਹਨੇ ਜਰਦਾ ਕੱਢਿਆ, ਆ ਖੜਾ ਹੋ ਗਿਆ, ਇਹਨੇ ਜਰਦਾ ਕੱਢਿਆ, ਉਹਨਾਂ ਨੇ ਨਾਲ ਲੱਗਦੀ ਆਪੇ ਜੇਬ 'ਚ ਹੱਥ ਪਾ ਕੇ ਇਹਦਾ ਲਿਫਾਫਾ ਕੱਢ ਲਿਆ ਪੈਸੇ ਵਾਲਾ।
हाँ
ਇਹ ਨਾ ਤਾਂ ਹੁਣ ਉੱਥੇ ਬੋਲਣੇ ਜੋਗਾ, ਉਹ ਤਿੰਨ ਚਾਰ ਜਣੇ ਤੇ ਵਿਚਾਰਾ ਚੁੱਪ ਕਰਕੇ ਖੜ ਗਿਆ।
हाँ
ਦੋ ਤਿੰਨ ਹਜ਼ਾਰ ਰੁਪਈਆ ਤਾਂ ਸਾਰੇ ਹੀ ਲੈ ਕੇ ਲੰਘ ਗਏ ਸਾਲੇ। ਹੈ ਤਾਂ ਗਲਤ ਬਾਤ ਆ, ਪਰ ਉਦਣ ਦੇ ਬਾਅਦ ਇਹਨੇ ਜੇਬ 'ਚ ਪੈਸੇ ਹੀ ਨਹੀਂ ਰੱਖਿਆ।
हाँ गलत। पैसों रखना होता है तो वो जो सर बाजार है ज़्यादा पैसा भी लेकर नहीं जाना।
ਹਾਂ, ਪੈਸਾ ਹਮੇਸ਼ਾ ਜੇਬ 'ਚ ਤਿੰਨ ਚਾਰ ਸੌ ਰੱਖੋ ਬਸ।
हाँ दो चार हाँ हाँ वो देखता है जब इसके पास भी पैसा होगा कमाया हुआ है।
ਤੁਹਾਡੇ ਵਰਗੇ ਬੰਦਿਆਂ ਨੂੰ, ਪਰਦੇਸੀ ਬੰਦਿਆਂ ਨੂੰ ਜ਼ਿਆਦਾ ਉਹ ਕਰਦੇ ਆ ਵੀ ਵੀ ਹਾਂ ਇਸਨੇ ਕਿਆ ਕਰਨਾ, ਸਾਈਕਲ 'ਤੇ ਹੈ ਬੰਦਾ।
हाँ पंजाबी कोई नहीं छेड़ छाड़ करता ना ये चमारे से चमारे से जो है ना उसमें लग हाँ तो वो सामान फील्ड के है अच्छा तो लग गया दो बार का ही हम दो बार रहबा तीनों चार ऑर्डर रहता ना हम।
ਹਾਂ ਇਹ ਬਾਤ। ਲਓ ਵੀ ਚੱਕਤਾ ਕੰਮ ਮੁੰਡਿਆਂ ਨੇ। ਤੇ ਲਓ ਜੀ, ਅੱਜ ਵੀ ਕੰਮ ਨਿਬੇੜਦਿਆਂ ਨੂੰ ਹੋ ਗਿਆ ਹਨੇਰਾ। ਗਾਇਆਂ ਕੱਢਤੀਆਂ ਬਾਹਰ ਹੈਂ, ਪਾਣੀ ਚੱਲ ਰਿਹਾ ਜੀ, ਪਾਣੀ ਪਤਾ ਨਹੀਂ ਚੱਲਦਾ ਪਤਾ ਨਹੀਂ ਬੰਦ ਕਰਤਾ ਬਿੱਟੂ ਨੇ, ਪਾਣੀ ਬੰਦ ਕਰਤਾ, ਬੰਦ ਹੋ ਗਿਆ ਪਾਣੀ। ਲਓ ਜੀ, ਹੁਣ ਗਾਇਆਂ ਲਾਉਂਗੀਆਂ ਸਾਰੀ ਰਾਤ ਨਜ਼ਾਰੇ।
ਅੱਜ ਬਲੌਗ ਬਣਾਉਣ ਦਾ ਵੀ ਬਾਈ ਟਾਈਮ ਨਹੀਂ ਲੱਗਿਆ, ਹਾਂ, ਕਿਉਂਕਿ ਅੱਜ ਕੱਲ੍ਹ ਸਾਤੇ ਗੋਹਾ ਫੇਰ ਨਹੀਂ ਚੱਕ ਹੋਇਆ ਕਿਸੇ ਕਾਰਨ ਕਰਕੇ। ਗੋਹੇ ਤੇ ਅੱਜ ਫੇਰ ਢੇਰ ਲੱਗੇ ਵੇ, ਤੇ ਜੇ ਰੋਜ਼ ਦਿਖਾਈ ਜਾਈਏ ਫੇਰ ਤੁਸੀਂ ਕਹਿਣਾ ਵੀ ਪਤਾ ਨਹੀਂ ਬਲੌਗਾਂ ਦੇ ਚੱਕਰ 'ਚ ਹਨਾ ਰੋਜ਼ ਢੇਰ ਲਾ ਕੇ ਦਿਖਾਈ ਜਾਂਦੇ ਆ। ਤਾਂ ਕਰਕੇ ਹੁਣ ਹੋ ਗਿਆ ਜੀ ਹਨੇਰਾ, ਕੰਮ ਨਿਬੇੜਦਿਆਂ ਨੂੰ ਗੋਹੇ ਕਰਕੇ ਹੋ ਗਿਆ ਟਾਈਮ ਬਹੁਤ। ਤੇ ਜਿੰਨੀ ਕੁ ਵੀਡੀਓ ਬਣੀ ਆ ਉਹ ਤੁਹਾਡੇ ਰੂਬਰੂ ਕਰ ਦੇਣੀ ਹਨਾ। ਵੈਸੇ ਤਾਂ ਜੇ ਨਾ ਵੀ ਪਾਈਏ ਚਲੋ ਕੋਈ ਗੱਲ ਨਹੀਂ, ਪਰ ਫੇਰ ਵੀ ਜਿਹੜੇ ਹੁਣ ਨਾਲ ਸੱਜਣ ਮਿੱਤਰ ਤੁਹਾਡੇ ਵਰਗੇ ਜੁੜੇ ਵੇ ਆ, ਚਲੋ ਆਪਣਾ ਇੱਕ ਐਂ ਰਹਿੰਦਾ ਵੀ ਉਹਨਾਂ ਨੂੰ ਰੋਜ਼ ਹਨਾ ਬਲੌਗ ਆਪਣਾ ਦਿਖਾਉਂਦੇ ਰਹੀਏ ਭਾਈ ਕਿਆ ਕੰਮਕਾਰ ਕਰਦੇ, ਕਿਵੇਂ ਕਰਦੇ ਆ। ਤੇ ਇੱਕ ਆਹ ਮੱਕੀ ਦੀ ਵੀਡੀਓ ਕੱਲ੍ਹ ਸ਼ਾਮ ਦੀ ਜਿਹੜਾ ਮੈਂ ਬਲੌਗ ਛੱਡਿਆ ਤਾਂ ਉਹਦੇ ਵਿੱਚ ਉਹ ਪਾ ਨਹੀਂ ਹੋਈ, ਉਹ ਤੋਂ ਬਾਅਦ ਵੀ ਹਨੇਰੀ ਬਹੁਤ ਜ਼ਿਆਦਾ ਚੱਲੀ ਆ। ਉਹ ਵੀਡੀਓ ਮੈਂ ਹੁਣ ਛੱਡੂੰਗਾ ਜੀ, ਉਹ ਅਖੀਰ 'ਚ ਐਂਡ ਵਿੱਚ ਲਾਉਂਗਾ ਉਹ ਵੀਡੀਓ, ਤੇ ਉਹ ਵੀਡੀਓ ਦੇਖਿਓ ਤੁਸੀਂ ਹਨੇਰੀ ਕਿਹੜੇ ਹਿਸਾਬ ਗਲਾਈ ਵੀ ਤੀ ਕੱਲ੍ਹ। ਤੇ ਆ ਮੱਕੀ ਦਾ ਐਂ ਲੱਗਦਾ ਤਾ ਵੀ ਵਿਛ ਜਣੀ ਇਹ ਸਾਰੀ ਉਹ, ਪਰ ਇਹ ਡੌਲਾਂ ਕਰਕੇ ਬਚ ਗਈ ਜੀ, ਡੌਲਾਂ ਕਰਕੇ ਬਚ ਗਈ ਮੱਕੀ ਇਹ, ਨਹੀਂ ਤਾਂ ਜਿਹੜੇ ਹਿਸਾਬ ਗਿਆ ਹਵਾ ਤੀ, ਹਵਾ ਨੇ ਨੁਕਸਾਨ ਲੋਕਾਂ ਦਾ ਕੱਲ੍ਹ ਬਹੁਤ ਕਰਿਆ ਜੀ। ਜਿਵੇਂ ਮੈਂ ਕੱਲ੍ਹ ਬਲੌਗ 'ਚ ਗੱਲ ਕਰੀ ਹੋਤੀ ਵੀ ਸ਼ਾਇਦ ਮੈਨੂੰ ਲੱਗਦਾ ਵੀ ਨੁਕਸਾਨ ਕਾਫੀਆਂ ਦਾ ਹੋ ਜਾਣਾ, ਹੋਇਆ ਵੀ ਆ ਜੀ, ਇਹੋ ਜਿਹੀ ਗੱਲ ਨਹੀਂ। ਤੇ ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਆ ਲਾਸਟ ਵਿੱਚ ਮੈਂ ਹੁਣ ਕੱਲ੍ਹ ਨੂੰ ਮੱਕੀ ਵਾਲੀ ਇੱਕ ਇੱਕ ਮਿੰਟ ਦੀ ਉਹ ਵੀਡੀਓ, ਉਹ ਜ਼ਿਆਦਾ ਨਹੀਂ ਹੈਗੀ, ਉਹ ਲਾਉਂਗਾ। ਤੇ ਬਹੁਤ ਤੂਫਾਨ ਚੱਲਿਆ ਜੀ ਬਾਅਦ ਵਿੱਚ ਵੀ, ਮਤਲਬ ਹਨੇਰਾ ਹੋ ਗਿਆ ਤਾਂ ਐਨ ਉਹਦੇ ਵਿੱਚ ਵੀ, ਹਨੇਰੇ ਵਿੱਚ ਵੀ ਐਨ ਪੂਰੀ ਹਵਾ ਚੱਲੀ ਬਾਅਦ ਮਾ ਵੀ ਬਹੁਤ। ਚਲੋ ਠੀਕ ਆ ਜੀ, ਫਿਰ ਮਿਲਦੇ ਕਿਸੇ ਅਗਲੇ ਬਲੌਗ 'ਚ। ਅਸੀਂ ਪਿਲਾ ਲਈਏ ਮੱਝਾਂ ਨੂੰ ਪਾਣੀ ਪੂਣੀ, ਬਿੱਟੂ ਲੱਗਿਆ ਹੋਇਆ ਫੌੜਾ ਮਾਰਨ, ਤੇ ਗਾਵਾਂ ਦਾ ਤਾਂ ਕੰਮ ਸੌਖਾ ਨਿਬੜ ਜਾਂਦਾ, ਇੱਧਰ ਛੱਡ ਕੇ ਪਾਣੀ ਪੀ ਲਿਆ ਹੁਣ ਇਹਨਾਂ ਨੇ ਸਾਰੀਆਂ ਨੇ ਖੜੀਆਂ ਆਰਾਮ ਨਾਲ, ਤੇ ਮੈਸਾਂ ਨੂੰ ਖੋਲ੍ਹ ਕੇ ਪਿਲਾਉਣਾ ਪੈਣਾ। ਠੀਕ ਆ ਜੀ, ਫਿਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।